ਕਹਾਣੀ_ਸਿੱਟਾ। ਲਿਖਤ-ਸੁਜਾਨ ਸਿੰਘ। ਆਤਮਾ ਸਿੰਘ ਦੇ ਹਲ ਦਾ ਫਾਲਾ ਭੁਰਭੁਰੀ ਮਿੱਟੀ ਫੋਲ ਕੇ ਸੱਜੇ-ਖੱਬੇ ਸੁੱਟੀ ਜਾ ਰਿਹਾ ਸੀ। ਉਸ ਦੇ ਸਿਆੜ ਦੇ ਨਾਲ-ਨਾਲ ਮਗਰੋਂ ਦੋ ਸਿਆੜ ਹੋਰ ਬਣਦੇ ਆ ਰਹੇ ਸਨ। ਦੂਜੇ ਹਲ ਦੀ ਹੱਥੀ ਉਸ ਦੇ ਵੱਡੇ ਪੁੱਤਰ ਮੀਕੇ ਦੇ ਹੱਥ ਵਿੱਚ ਸੀ ਤੇ ਤੀਜੇ ਦੀ ਛੋਟੇ ਜੀਤੇ ਦੇ ਹੱਥ ਵਿੱਚ। ਮਸ਼ੀਨੀ ਦੁਰਸਤੀ ਵਾਂਗ ਸਿਆੜ ਨਾਲ ਸਿਆੜ ਖਹਿੰਦਾ ਤੁਰਿਆ ਜਾ ਰਿਹਾ ਸੀ। ਸੈੱਟ ਸਕੁਏਅਰ ਰੱਖ ਕੇ ਕੋਈ ਪੜ੍ਹਾਕੂ ਸਿੱਧੀਆਂ ਲੀਕਾਂ ਇਉਂ ਸਮਾਨਾਂਤਰ ਵਾਹ ਲਵੇ ਤਾਂ ਵਾਹ ਲਵੇ, ਪਰ ਖੰਭ ਤੇ ਵਲ ਤੱਕ ਨੂੰ ਜ਼ਮੀਨ ਉੱਤੇ ਲੋਹੇ ਲੱਕੜ ਦੀ ਕਲਮ ਧਸਾ ਕੇ ਇਉਂ ਮੁਤਵਾਜ਼ੀ ਬਣਾਉਣਾ ਇਹਨਾਂ ਧਰਤੀ ਦੇ ਕਲਾਕਾਰਾਂ ਦਾ ਹੀ ਕੰਮ ਸੀ। ਹਨੇਰੀ ਰਾਤ ਵਿੱਚ ਤਾਰਿਆਂ ਦੀ ਰੌਸ਼ਨੀ ਤੇ ਦਿਨ ਦੇ ਚੜ੍ਹਾਅ ਦਾ ਅਣਦਿਸਦਾ ਚਾਨਣ ਇਹਨਾਂ ਖੇਤਾਂ ਦਿਆਂ ਕਾਮਿਆਂ ਲਈ ਕਾਫ਼ੀ ਸੀ। ਸ਼ਹਿਰੀਆਂ ਤੇ ਅਮੀਰਾਂ ਲਈ ਇਹ ਚਾਨਣ ਹਨੇਰੇ ਦਾ ਪਰਦਾ ਸੀ, ਜਿਸ ਹੇਠ ਗਰੀਬ ਕਿਸਾਨ ਦੀ ਮਿਹਨਤ ਤੇ ਕਲਾਕਾਰੀ ਲੁਕੀ ਹੁੰਦੀ ਸੀ। ਮੀਕਾ ਮਿਰਜ਼ੇ ਦੀ ਸੱਦ ਲਾ ਕੇ ਚੁੱਪ ਹੋ ਗਿਆ ਸੀ। ਬਲਦਾਂ ਦੀਆਂ ਟੱਲੀਆਂ ਟੁਣਕ-ਟੁਣਕ ਕੇ ਕਿਸੇ ਅਮੀਰ ਕਵੀ ਲਈ ਮਹਾਨ ਕਵਿਤਾ ਦੀ ਪ੍ਰੇਰਨਾ ਬਣ ਰਹੀਆਂ ਸਨ। ਆਤਮਾ ਸਿੰਘ ਨੇ ਜਿਵੇਂ ਹਉਕਾ ਲਿਆ, "ਦੱਬ ਕੇ ਵਾਹ ਤੇ ਰੱਜ ਕੇ ਖਾ।" ਜੀਤੇ ਨੇ ਮੁਖ਼ਾਲਫ਼ਤ ਕੀਤੀ, "ਚਾਚਾ, ਕਿਉਂ ਏਡਾ ਝੂਠ ਬੋਲਣਾ ਵਾਂ? 20 ਵਰ੍ਹੇ ਤੇ ਮੈਨੂੰ ਵੀ ਹੋ ਗਏ ਨੇ ਤੈਥੋਂ ਇਹ ਸੁਣਦਿਆਂ, ਪਰ ਕਿੱਦਣ ਖਾਧਾ ਵਾ ਅਸਾਂ ਰੱਜ ਕੇ ਤੇ ਕਿਹੜਾ ਏ ਇਸ ਸਾਡੇ ਸਾਰੇ ਬਾਹਰੇ ਵਿੱਚੋਂ ਸਾਥੋਂ ਦੱਬ ਕੇ ਵਾਹੁਣ ਵਾਲਾ? ਰੱਬ-ਰੱਬ ਕਰ ਅੰਮ੍ਰਿਤ ਵੇਲੇ। ਵੇਖੇਂ ਨਾ ਹੀਰਿਆ, ਮਿਹਨਤ ਆ ਸਾਡੇ ਵੱਸ ਤੇ ਫਲ ਦੇਣਾ ਵਾ ਵਾਹਿਗੁਰੂ ਦੇ ਹੱਥ ਆ।" ਪਿਓ ਨੇ ਆਖਿਆ, ਜਿਸ ਨੂੰ ਤਾਏ ਦੇ ਵੱਡੇ ਪੁੱਤਰਾਂ ਦੇ ਰੀਸੇ ਆਤਮਾ ਸਿੰਘ ਦੇ ਨਿਆਣੇ ਵੀ ਚਾਚਾ ਕਹਿਣ ਲੱਗ ਪਏ ਸਨ। ਆਤਮਾ ਸਿੰਘ ਨੇ ਜਿਉਂ ਹੀ ਹੋਸ਼ ਸੰਭਾਲੀ ਸੀ, ਉਹ ਦੱਬ ਕੇ ਵਾਹੁੰਦਾ ਆਇਆ ਸੀ। ਪਿਓ ਦੇ ਮਰਨ ਮਗਰੋਂ ਉਸ ਦੀ 20 ਵਿੱਘੇ ਭੌਂ ਦੀ ਚੂੰਢੇ ਵੰਡ ਹੋਈ ਸੀ। ਵੱਡਾ ਭਰਾ ਪਹਿਲੀ ਵਹੁਟੀ ਵਿੱਚੋਂ ਸੀ ਤੇ ਉਸ ਨੂੰ 10 ਵਿੱਘੇ ਭੌਂ ਆਈ ਸੀ ਤੇ ਆਤਮਾ ਸਿੰਘ ਤੇ ਊਧਮ ਸਿੰਘ ਨੂੰ 5-5 ਵਿੱਘੇ। ਆਤਮਾ ਸਿੰਘ ਦੇ ਤਿੰਨ ਪੁੱਤਰ ਤੇ ਦੋ ਧੀਆਂ ਸਨ। ਮੀਕਾ 31 ਦਾ, ਜੀਤੋ 28 ਦੀ, ਜੀਤਾ 25 ਦਾ, ਮਹਿੰਦਰੋ ਵਰ ਪ੍ਰਾਪਤ ਤੇ ਸਰੂਪ ਹਾਲੀ ਮੁੰਡਾ। ਇਹਨਾਂ ਵਿੱਚੋਂ ਜੀਤੋ ਦਾ ਉਸ ਵਿਆਹ 2.5 ਵਿੱਘੇ ਭੌਂ ਗਹਿਣੇ ਰੱਖ ਕੇ ਕੀਤਾ ਸੀ। ਮੀਕੇ ਦਾ ਵਿਆਹ ਭੌਂ ਘੱਟ ਹੋਣ ਕਰਕੇ ਹਾਲੀ ਤੀਕ ਨਹੀਂ ਹੋਇਆ ਸੀ, ਤਾਂ ਜੀਤੇ ਦਾ ਕਿਵੇਂ ਹੋ ਜਾਂਦਾ? ਗਰੀਬ ਤੋਂ ਧੀਆਂ ਲੈਣ ਵਾਲੇ ਤਾਂ ਕਈ ਹੁੰਦੇ ਹਨ, ਪਰ ਗਰੀਬ ਨੂੰ ਧੀਆਂ ਦਿੰਦਾ ਕੋਈ ਨਹੀਂ। ਇਹ ਕਿਸ ਗੱਲ ਦਾ ਫਲ ਸੀ? ਆਤਮਾ ਸਿੰਘ ਆਖਦਾ ਹੁੰਦਾ, ਆਪਣੇ ਕਰਮਾਂ ਦਾ। ਆਤਮਾ ਸਿੰਘ ਨੇਕ-ਦਿਲ ਆਦਮੀ ਸੀ। ਉਸ ਵੱਡੇ ਭਰਾ ਨਾਲ ਜਾਇਦਾਦ ਲਈ ਮੁਕੱਦਮਾ ਨਹੀਂ ਸੀ ਕੀਤਾ। ਉਹ ਮਿਹਨਤੀ ਸੀ ਤੇ ਇਸ ਦਾ ਉਸ ਨੂੰ ਪਤਾ ਸੀ। ਉਹ ਰੱਬ ਨੂੰ ਮੰਨਣ ਵਾਲਾ ਸੀ। ਉਸ ਨੂੰ ਇੱਕ ਵਾਰ ਕਿਸੇ ਆਖਿਆ ਕਿ ਮਿਹਨਤੀ ਨੂੰ ਗਰੀਬ ਬਣਾਉਣ ਵਿੱਚ ਰੱਬ ਦਾ ਕੋਈ ਹੱਥ ਨਹੀਂ। ਇਹ ਗੱਲ ਉਸ ਪਿੰਡ ਦੇ ਸ਼ਾਹੂਕਾਰ ਅਮੀਰ ਚੰਦ ਅਤੇ ਜਗੀਰਦਾਰ ਇੰਦਰ ਸਿੰਘ ਨਾਲ ਕੀਤੀ ਸੀ ਤਾਂ ਉਹਨਾਂ ਵੱਖੋ-ਵੱਖਰੇ ਸ਼ਬਦਾਂ ਵਿੱਚ ਕਿਹਾ ਸੀ, "ਓਏ ਆਤਮਾ ਸਿਆਂ, ਉਹ ਜ਼ਰੂਰ ਕੋਈ ਨਾਸਤਿਕ ਹੋਊਗਾ।" ਇਸ ਗੱਲ ਨੇ ਉਸ ਦੀ ਜਾਗਦੀ ਆਤਮਾ ਨੂੰ ਫਿਰ ਸੁਆ ਦਿੱਤਾ ਸੀ ਤੇ ਜਾਗਦੀ ਆਤਮਾ ਬਿਨਾਂ ਇਹਨਾਂ ਭਾਗ, ਕਿਸਮਤ ਤੇ ਕਰਮ ਬਣਾਉਣ ਵਾਲਿਆਂ ਦੇ ਖ਼ਿਲਾਫ਼ ਬਗਾਵਤ ਕਿਵੇਂ ਹੋ ਸਕਦੀ ਸੀ? ਗੁਜ਼ਾਰਾ ਚਲਾਉਣ ਲਈ ਆਤਮਾ ਸਿੰਘ ਇੰਦਰ ਸਿੰਘ ਦੀ ਭੌ ਵਿੱਚੋਂ ਕੁਝ ਭੌ ਦਾ ਰਾਹਕ ਬਣ ਜਾਂਦਾ ਸੀ, ਜਿਸ ਵਿੱਚ ਬਿਨਾਂ ਮਿਹਨਤ ਜਗੀਰਦਾਰ ਅੱਧ ਤੋਂ ਵੱਧ ਲੈ ਜਾਂਦਾ ਸੀ। ਆਤਮਾ ਸਿੰਘ ਦੀ ਆਪਣੀ ਭੌ ਤਾਂ ਉਸ ਨੂੰ ਉਸ ਦੇ ਆਪਣੇ ਟੱਬਰ ਦੀ ਮਿਹਨਤ ਬਿਨਾਂ ਇੱਕ ਦਾਣਾ ਅਨਾਜ ਦਾ ਨਹੀਂ ਸੀ ਦਿੰਦੀ। ਭੌ ਨਕਾਰੀ ਸੀ ਮਿਹਨਤ ਬਿਨਾਂ, ਨਕਾਰਾ ਸੀ ਜਗੀਰਦਾਰ ਇੰਦਰ ਸਿੰਘ ਮਿਹਨਤ ਕਰਨ ਦੀ ਸਮਰੱਥਾ ਬਿਨਾਂ। ਪਰ ਫਿਰ ਵੀ ਇੱਕ ਢੰਗ ਬਣਿਆ ਸੀ ਉਸ ਦੇ ਬਿਨਾਂ ਮਿਹਨਤ ਗੁਲਛਰੇ ਉਡਾਉਣ ਦਾ। ਇੱਕ ਵਾਰੀ ਪੈਲੀ ਬੰਨੇ ਫੇਰਾ ਮਾਰਨ ਗਿਆ ਇੱਕ ਪੜ੍ਹਾਕੂ ਨਾਲ ਉਸ ਦੀ ਗੱਲਬਾਤ ਹੋਈ ਸੀ। ਕਣਕ ਨੂੰ ਸਿੱਟਾ ਪੈ ਗਿਆ ਹੋਇਆ ਸੀ। ਕਣਕ ਵਾਹਵਾ ਸੰਘਣੀ ਸੀ ਤੇ ਸਿੱਟੇ ਵੀ ਲੰਮੇ। "ਸੋਹਣੀ ਕਣਕ ਹੋਈ ਐ," ਪੜ੍ਹਾਕੂ ਨੇ ਆਖਿਆ ਸੀ। ਆਤਮਾ ਸਿੰਘ ਨੇ ਉੱਤਰ ਦਿੱਤਾ ਸੀ, "ਪੱਕੀ ਖੇਤੀ ਦੇਖ ਕੇ ਗਰਬ ਕਰੇ ਕਿਰਸਾਨ, ਗੜੇ ਹਨੇਰੀ ਝੱਖੜੋਂ ਘਰ ਆਵੇ ਤੇ ਜਾਣ।" "ਠੀਕ ਐ ਤਾਇਆ," ਪੜ੍ਹਾਕੂ ਨੇ ਭੇਤ ਭਰੇ ਲਹਿਜੇ ਵਿੱਚੋਂ ਕਿਹਾ ਸੀ। "ਸਾਡੀ ਧਰਤੀ ਦੇ ਲੰਮੇ ਸਿੱਟਿਆਂ ਨੂੰ ਤੇ ਅਮਰੀਕਾ ਦਾ ਸਿੱਟਾ ਈ ਖਾ ਜਾਂਦਾ ਏ।" ਆਤਮਾ ਸਿੰਘ ਸਿੱਟਿਆਂ ਨੂੰ ਖਾਣ ਵਾਲੇ ਸਿੱਟੇ ਦੀ ਗੱਲ ਸੁਣ ਕੇ ਬੜਾ ਹੈਰਾਨ ਹੋ ਗਿਆ ਸੀ। ਪੜ੍ਹਾਕੂ ਦੀਆਂ ਬਾਕੀ ਗੱਲਾਂ ਦੀ ਉਸ ਨੂੰ ਉੱਕੀ ਹੀ ਸਮਝ ਨਹੀਂ ਸੀ ਆਈ। ਬੱਸ ਆਪਣੇ ਦੇਸ਼ ਦੇ ਸੇਠਾਂ ਤੇ ਧਣੀਆਂ ਦੀ ਗੱਲ ਉਸ ਦੀ ਸਮਝ ਵਿੱਚ ਕੁਝ-ਕੁਝ ਆਈ, ਪਰ ਉਹਨਾਂ ਦਾ ਸਿੱਟੇ ਖਾਣ ਵਾਲੇ ਸਿੱਟਿਆਂ ਨਾਲ ਕੀ ਸੰਬੰਧ ਸੀ, ਉਸ ਨੂੰ ਪਤਾ ਨਹੀਂ ਸੀ ਲੱਗਾ। ਉਸ ਨੂੰ ਪੜ੍ਹਾਕੂ ਕੋਈ ਸ਼ੁਦਾਈ ਜਾਪਿਆ ਸੀ। ਪੜ੍ਹਿਆ ਹੋਇਆ ਉਹ ਆਪ ਨਹੀਂ ਸੀ। ਮਿੱਟੀ ਨਾਲ ਮਿੱਟੀ ਹੋ ਕੇ ਉਹਨਾਂ ਦਾ ਗੁਜ਼ਾਰਾ ਤੁਰਦਾ ਸੀ। ਮੁੰਡੇ ਜੰਮਦੇ ਮਿਹਨਤ ਵਿੱਚ ਲੱਗ ਗਏ ਸਨ, ਨਹੀਂ ਤੇ ਥੋੜ੍ਹੀ ਭੌ ਨਾਲ ਉਹਨਾਂ ਦਾ ਗੁਜ਼ਾਰਾ ਕਿਵੇਂ ਹੁੰਦਾ? ਵਲ-ਪੇਚ ਵਾਲੀ ਗੱਲ ਉਹ ਕਿਵੇਂ ਸਮਝਦੇ ਤੇ ਧਣੀਆਂ ਦੀਆਂ ਗੱਲਾਂ ਹੁੰਦੀਆਂ ਨੇ ਵਲ-ਪੇਚ ਵਾਲੀਆਂ ਤੇ ਪੜ੍ਹਿਆਂ ਹੋਇਆਂ ਦੇ ਸਮਝਣ ਵਾਲੀਆਂ। ਉਸ ਨੂੰ ਤੇ ਸਿੱਧੀ ਇਸ ਗੱਲ ਦੀ ਵੀ ਸਮਝ ਨਹੀਂ ਸੀ ਆਉਂਦੀ ਪਈ ਇੰਦਰ ਸਿੰਘ ਦੇ ਵਿਆਹੇ ਮੁੰਡੇ ਦੀਆਂ ਬਦਚਲਣੀ ਦੀਆਂ ਨਿੱਤ ਦੀਆਂ ਸ਼ਿਕਾਇਤਾਂ ਕਿਵੇਂ ਠੱਪੀਆਂ ਜਾਂਦੀਆਂ ਨੇ। ਉਸ ਨੇ ਉਸ ਦੀਆਂ ਹਰਕਤਾਂ ਕਈ ਵਾਰੀ ਅੱਖੀਂ ਦੇਖੀਆਂ ਸਨ, ਪਰ ਅਮੀਰ ਚੰਦ ਦੀ ਝੂਠੀ ਸ਼ਿਕਾਇਤ ਉੱਤੇ ਅਮਰੀਕੇ ਨੂੰ ਪਰ੍ਹੇ ਵਿੱਚ ਬਿਠਾ ਕੇ ਬੇਇੱਜ਼ਤ ਕੀਤਾ ਗਿਆ ਸੀ। ਹੁਣ ਪ੍ਰਾਣੀਆਂ ਦੀ ਸਾੜ-ਸਾੜ, ਮੁੰਡਿਆਂ ਦੀ ਤਤਾ-ਤਤਾ ਤੇ ਬਲਦਾਂ ਦੇ ਘੁੰਗਰੂਆਂ ਤੇ ਟੱਲੀਆਂ ਦੀ ਟੁਣਕ ਤੇ ਛਣਕਾਰ ਵਿੱਚ ਉਸ ਨੂੰ ਇਉਂ ਜਾਪਿਆ ਜਿਵੇਂ ਦੱਬ ਕੇ ਵਾਹ ਤੇ ਰੱਜ ਕੇ ਖਾ ਦਾ ਅਖਾਣ ਗ਼ਲਤ ਹੋ ਗਿਆ ਏ। ਠੀਕ ਤੇ ਤਦ ਹੁੰਦਾ ਜੇ ਕਦੀ ਉਹਨਾਂ ਨੂੰ ਰੱਜ ਕੇ ਖਾਣਾ ਨਸੀਬ ਹੋਇਆ ਹੁੰਦਾ। ਜੇ ਅਖਾਣ ਬਣਿਆ ਤਾਂ ਕਿਸੇ ਸਮੇਂ ਵਿੱਚ ਜ਼ਰੂਰ ਸੱਚਾ ਹੋਊ। ਹੁਣ ਉਹੋ ਜਿਹਾ ਸਮਾਂ ਨਹੀਂ ਸੀ ਰਿਹਾ, ਤਾਂ ਇਸ ਅਖਾਣ ਨੂੰ ਉਵੇਂ ਹੀ ਵਰਤੀ ਜਾਣਾ ਕਿੱਧਰ ਦੀ ਸਿਆਣਪ ਹੋਈ? ਕਦੇ ਲੋਕੀਂ ਕਹਿੰਦੇ ਸੀ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ, ਭੀਖ ਗਵਾਰ। ਹੁਣ ਨੌਕਰੀ ਵਾਲੇ ਤੇ ਸਗੋਂ ਚੰਗੇ ਨੇ। ਆਹ ਵੇਖੋ, ਤਹਿਸੀਲਦਾਰ, ਥਾਣੇਦਾਰ, ਜ਼ਿਲ੍ਹੇਦਾਰ ਤੇ ਪਟਵਾਰੀ ਸਾਰੇ ਨੌਕਰੀ ਨੇ ਨਾ। ਇਹ ਕਿਤੇ ਨਖਿੱਧ ਨੇ? ਪਟਵਾਰੀ ਈ ਪਿੰਡ ਦਾ ਪੱਠਾ-ਥੱਥਾ ਮੁਕਾ ਦਿੰਦੇ ਨੇ ਤੇ ਸ਼ਾਹ ਅਮੀਰ ਚੰਦ ਸਾਡੇ ਕੋਲੋਂ ਖ਼ਰੀਦਦਾ ਤੇ ਸਾਡੇ ਕੋਲ ਵੇਚਦਾ। ਤੇ ਉਹ ਸਾਨੂੰ ਉਧਾਰੇ ਦਿੰਦਾ। ਉਧਾਰੇ ਦੇਣ ਜੋਗੇ ਉਸ ਨੂੰ ਅਸਮਾਨੋਂ ਤਾਂ ਨਹੀਂ ਢਹਿੰਦੇ।
ਫਿਰ ਖੇਤੀ ਨਾਲੋਂ ਤਾਂ ਇਹਦਾ ਨਕਾਰਾ ਕੰਮ ਵੀ ਚੰਗਾ ਹੋਇਆ। ਆਤਮਾ ਸਿੰਘ ਐਤਕੀਂ ਦੀ ਹਾੜ੍ਹੀ ਦੀ ਵਟਕ ਨਾਲ ਆਪਣੀ ਛੋਟੀ ਧੀ ਦਾ ਵਿਆਹ ਕਰ ਦੇਣਾ ਚਾਹੁੰਦਾ ਸੀ। ਉਂਜ ਤੇ ਉਹ ਮੀਕੇ ਤੇ ਜੀਤੇ ਦਾ ਵਿਆਹ ਪਹਿਲੋਂ ਕਰਨਾ ਚਾਹੁੰਦਾ ਸੀ, ਪਰ ਉਹਨਾਂ ਦਾ ਵਿਆਹ ਉਸ ਦੇ ਵੱਸ ਵਿੱਚ ਨਹੀਂ ਸੀ, ਨਹੀਂ ਤਾਂ ਉਹ ਉਧਾਰੇ ਲੈ ਕੇ ਵੀ ਉਹਨਾਂ ਦੇ ਵਿਆਹ ਕਰ ਦਿੰਦਾ। ਉਸ ਦੀ ਅੰਦਰਲੀ ਕੋਈ ਹੈਵਾਨੀ ਸੂਝ ਦੱਸਦੀ ਸੀ ਕਿ ਧੰਨ ਧਰਤੀ ਕੋਲੋਂ ਵੀ ਵਿਆਹ ਜ਼ਰੂਰੀ ਹਨ, ਪਰ ਰੋਟੀ ਸਭ ਤੋਂ ਜ਼ਰੂਰੀ। ਇਸੇ ਲਈ ਆਪਣੀਆਂ ਪੈਲੀਆਂ ਨੂੰ ਉਸ ਨੇ ਦੂਹਰਾ ਚੋਹਰਾ ਲਾਈਆਂ ਸਨ। ਮਿੱਟੀ ਦੀ ਉਪਜਾਊ ਸ਼ਕਤੀ ਨੂੰ ਉਸ ਨੇ ਉਸ ਦੀਆਂ ਡੂੰਘਾਈਆਂ ਵਿੱਚੋਂ ਕੱਢਿਆ ਸੀ। ਕੁੜੀ ਦਾ ਵਿਆਹ ਛੇਤੀ ਕਰਨਾ ਉਸ ਜ਼ਰੂਰੀ ਸਮਝਿਆ ਸੀ, ਕਿਉਂਕਿ ਪਿੰਡ ਵਿੱਚ ਇੰਦਰ ਸਿੰਘ ਤੇ ਉਸ ਦੇ ਪੁੱਤਰਾਂ ਵਰਗੇ ਗੌਰਮਿੰਟ ਦੇ ਬਣਾਏ ਅਮੀਰ ਹੋਰ ਵੀ ਸਨ। ਫਾਰਮ ਦੀ ਕਣਕ ਦਾ ਬੀਅ ਖ਼ਰੀਦ ਕੇ ਪੋਰਿਆ ਗਿਆ। ਸ਼ਾਹ ਨੇ ਯਾਰੀਂ ਖ਼ਰੀਦੀ ਕਣਕ ਉਹਨਾਂ ਕੋਲੋਂ ਸਤਾਰੀਂ ਵੇਚੀ। ਸਿਆਲੀਂ ਰਾਤਾਂ ਵਿੱਚ ਖੂਹ ਗੇੜਦਾ ਰਿਹਾ ਤੇ ਖੇਸਾਂ ਦੀ ਬੁੱਕਲ ਨਾਲ ਕੱਕਰਾਂ ਦਾ ਮੁਕਾਬਲਾ ਕਰਕੇ ਨੰਗੇ ਪੈਰੀਂ ਤੇ ਪਾਟੀਆਂ ਜੁੱਤੀਆਂ ਨਾਲ ਤਿੰਨੇ ਪਾਣੀ ਮੋੜਦੇ ਰਹੇ। ਦੱਬ ਕੇ ਵਾਹੁਣ ਤੇ ਰੂੜੀ ਪਾਉਣ ਦਾ ਨਤੀਜਾ ਆਤਮਾ ਸਿੰਘ ਦੀ ਕਣਕ ਨਾਲ ਹੀ ਬੀਜੀਆਂ ਕਣਕਾਂ ਨੂੰ ਕਿਤੇ ਹੇਠਾਂ ਛੱਡ ਗਈ। ਇੱਥੋਂ ਤੱਕ ਕਿ ਢਹਿ ਪੈਣ ਦੇ ਡਰੋਂ ਲਾਪਰ ਕੇ ਡੰਗਰਾਂ ਨੂੰ ਪਾਉਣੀ ਪਈ। ਫ਼ਸਲ ਦੇ ਮੌਕੇ ਜਿਹੜੇ ਲੰਮੇ ਸਿੱਟੇ ਪਏ, ਉਹਨਾਂ ਨੂੰ ਦੇਖ ਕੇ ਪਿੰਡ ਦੇ ਜ਼ਿਮੀਂਦਾਰ ਦੰਗ ਰਹਿ ਗਏ। ਵਿਸਾਖ ਦੀਆਂ ਵਾਢੀਆਂ ਪਈਆਂ। ਸਾਰੇ ਟੱਬਰ ਨੇ ਰਾਤਾਂ ਜਾਗ-ਜਾਗ ਕੇ ਖਲਵਾੜੇ ਦੀ ਰਾਖੀ ਕੀਤੀ। ਗਾਹਣ ਪਏ ਤੇ ਧੂੜਾਂ ਉੱਡੀਆਂ ਤੇ ਆਖ਼ਰ ਦਾਣਿਆਂ ਦਾ ਬੋਹਲ ਲੱਗਾ। ਰੱਬ-ਰੱਬ ਕਰਕੇ ਗੜੇ, ਹਨੇਰੀ, ਝੱਖੜ ਤੇ ਮੀਂਹ ਤੋਂ ਫ਼ਸਲ ਬਚ ਗਈ। ਹਾਲੀ ਵਾਢੀਆਂ ਹੋਣ ਹੀ ਲੱਗੀਆਂ ਸਨ ਕਿ ਕਣਕ ਦਾ ਭਾਉ ਪੈਰੋਂ ਭਾਰ ਡਿੱਗਣ ਲੱਗਾ। ਕਣਕਾਂ ਤਿਆਰ ਹੋਣ ਤੱਕ ਅਮੀਰ ਚੰਦ ਦਸੀਂ ਰੁਪਈਂ ਖ਼ਰੀਦ ਰਿਹਾ ਸੀ। ਸ਼ਹਿਰ ਵਿੱਚ ਭਾਅ ਚੰਗੇਜ਼ ਦੀ ਦੱਸ ਪਈ। ਗੱਡੇ ਜੋੜੇ ਤੇ ਸ਼ਹਿਰ ਦਾ ਰੁਖ਼ ਕੀਤਾ। ਆਤਮਾ ਸਿੰਘ ਦੀ ਘਰਵਾਲੀ ਵੀ ਵਿਆਹ ਦੀ ਖ਼ਰੀਦ-ਵੇਚ ਲਈ ਨਾਲ ਤੁਰੀ। ਆੜ੍ਹਤੀ ਨੇ ਗੱਡੀਆਂ ਨੂੰ ਚੁੰਗੀ 'ਤੇ ਹੀ ਬੋਝ ਲਿਆ। ਮਸੂਲ ਚੁੰਗੀ ਆਪ ਦੇ ਦਿੱਤਾ। ਕਣਕ ਦਾ ਢੇਰ ਲੱਗ ਗਿਆ। ਭਾਅ ਨਿਕਲਿਆ 9 ਰੁਪਈਏ। ਆਤਮਾ ਸਿੰਘ ਰੋਣ ਹਾਕਾ ਹੋ ਗਿਆ, ਪਰ ਕੁੜੀ ਦਾ ਵਿਆਹ ਕਰਨਾ ਤੇ ਜ਼ਰੂਰੀ ਸੀ। ਕਣਕ ਤੁਲਣ ਲੱਗੀ। ਤੋਲੇ, ਛਾਣੇ, ਮੰਗਤਾਂ ਨੇ ਛੱਜੀ ਬੁੱਕੀ ਲੁੱਟਿਆ। ਆਤਮਾ ਸਿੰਘ ਚੀਚੀ ਦੇ ਕੇ ਬੈਠਾ ਰਿਹਾ। ਉਸ ਨੂੰ ਨਕਦ ਰੁਪਈਏ ਚਾਹੀਦੇ ਸਨ ਵਿਆਹ ਲਈ। ਅਚਾਨਕ ਉਸ ਨੂੰ ਸਾਹਮਣੀ ਵੱਡੀ ਹਵੇਲੀ ਜਿਹੀ ਵਿੱਚੋਂ ਰੌਲਾ ਸੁਣਾਈ ਦਿੱਤਾ। ਸਮਝਿਆ ਲੜਾਈ ਹੋ ਪਈ ਹੋਵੇਗੀ। ਸ਼ਾਹ ਤੋਂ ਪੁੱਛਿਆ। ਆੜ੍ਹਤੀਏ ਸ਼ਾਹ ਨੇ ਦੱਸਿਆ, "ਸਿੱਟਾ ਏ, ਸਿੱਟਾ।" ਆਤਮਾ ਸਿੰਘ ਹੈਰਾਨ ਹੋਇਆ, ਇਹ ਕਿਹੋ ਜਿਹਾ ਸਿੱਟਾ ਏ? ਰਾਹ ਵਿੱਚ ਜਾਂਦਿਆਂ ਹੋਇਆਂ ਰੂੜੇ ਸ਼ਾਹ ਦੀ ਮੋਟਰ ਐ, ਕਈ ਮਕਾਨ ਨੇ, ਬਾਗ ਤੇ ਕੋਠੀ ਵੀ ਐ। ਤੇ ਤੜੱਕ ਉਸ ਨੂੰ ਖ਼ਿਆਲ ਸੁੱਝਿਆ ਕਿ ਸਭ ਸਾਡੀ ਕਣਕ ਕਪਾਹ ਵੇਚਣ ਦੇ ਸਿਰ 'ਤੇ। ਉਹ ਹਵੇਲੀ ਦੇ ਅੰਦਰ ਵੜ ਗਿਆ। ਰੌਲੇ ਦਾ ਤੂਫ਼ਾਨ ਮਚਿਆ ਹੋਇਆ ਸੀ। ਵਿਹੜੇ ਵਿੱਚ ਦੂਜੀ ਮੰਜ਼ਲੇ ਧੁਰ ਕੋਠੇ ਲੋਕੀਂ ਰੌਲਾ ਪਾ ਰਹੇ ਸਨ। ਵੇਚੀ-ਵੇਚੀ ਦਾ ਜ਼ੋਰ ਸੀ। ਆਤਮਾ ਸਿੰਘ ਨੇ ਇੱਕ ਦੋਹਾਂ ਨੂੰ ਪੁੱਛਿਆ, "ਹੈਂ ਓਏ, ਕੀ ਵੇਚੀ?" ਪਰ ਕਿਸੇ ਨੇ ਉੱਤਰ ਨਾ ਦਿੱਤਾ। ਅਖ਼ੀਰ ਉਸ ਨੂੰ ਇੱਕ ਨੁੱਕਰੇ ਲੱਗਾ ਇੱਕ ਬੰਦਾ ਦਿਸਿਆ, ਜੋ ਲਈ ਵੇਚੀ ਤੋਂ ਕੇਵਲ ਦੇਖ ਸੁਣ ਈ ਰਿਹਾ ਸੀ। "ਬਾਊ ਜੀ, ਇਹ ਕੀ ਵੇਚੀ?" ਬਾਊ ਨੇ ਕਿਹਾ, "ਕਣਕ, ਕਣਕ ਦਾ ਸਿੱਟਾ।" "ਕਣਕ, ਹੈਂ? ਕਿੱਥੇ ਤੇ ਉਸ ਦਾ ਸਿੱਟਾ?" "ਕਣਕ ਨਹੀਂ, ਖ਼ਿਆਲੀ ਕਣਕ।" "ਐਵੇਂ ਈ," ਆਦਮੀ ਨੇ ਆਖਿਆ। "ਤੇ ਫਿਰ ਵਿਕਦਾ ਕੀ ਐ?" "ਕੁਝ ਵੀ ਨਹੀਂ, ਜੂਆ ਹੈ, ਜਿਸ ਵਿੱਚ ਕਿਸਾਨ ਸਦਾ ਹਾਰਦਾ ਹੈ।" "ਪਰ ਮੈਂ ਤੇ ਜੂਆ ਨਹੀਂ ਖੇਡਦਾ।" "ਵੀਰ, ਤੇਰੀ ਥਾਂ ਤੇ ਇਹ ਜੂਆ ਖੇਡਦੇ ਨੇ।" ਆਤਮਾ ਸਿੰਘ ਦੀਆਂ ਅੱਖਾਂ ਵਿੱਚ ਸਮਝ ਦੀ ਚਮਕ ਆਈ, ਜੋ ਆਤਮਾ ਦੀ ਜਾਗਰਤ ਦੀ ਨਿਸ਼ਾਨੀ ਸੀ। "ਇਹ ਵਲੈਤੀ ਸਿੱਟਾ ਤੇ ਨਹੀਂ?" "ਹਾਂ, ਉਹੋ ਈ ਏ।" ਹੁਣ ਆਤਮਾ ਸਿੰਘ ਨੂੰ ਪਿੰਡ ਵਾਲੇ ਪੜ੍ਹਾਕੂ ਦੀਆਂ ਸਾਰੀਆਂ ਗੱਲਾਂ ਦੀ ਸਮਝ ਆ ਗਈ। ਅਮਰੀਕਾ ਤੇ ਵਲੈਤ ਸਾਡੀ ਫ਼ਸਲ ਸਸਤੀ ਕਰਾਉਂਦਾ। ਅਮੀਰ ਸਸਤੀ ਫ਼ਸਲ ਖ਼ਰੀਦਦਾ ਤੇ ਮਹਿੰਗੀ ਵੇਚਦਾ। ਹੋਰ ਅਮੀਰ ਹੋ ਕੇ ਉਹ ਐਸ਼ ਦੇ ਸਾਮਾਨ ਖ਼ਰੀਦਦਾ ਤੇ ਆਨੰਦ ਮਾਣਦਾ। ਰੂੜੇ ਸ਼ਾਹ ਦੀ ਮੋਟਰ ਉਸ ਦੀਆਂ ਅੱਖਾਂ ਸਾਹਮਣੇ ਆ ਖੜੋਤੀ। ਮੋਟਰ ਅਮਰੀਕਾ ਤੋਂ ਆਉਂਦੀ ਹੈ ਤੇ ਏਦਾਂ ਇਸ ਦੇਸ ਦਾ ਅਮੀਰ ਦੇਸ ਦੀ ਦੌਲਤ ਅਮਰੀਕਾ ਕੋਲ ਵੇਚਦਾ ਹੈ। ਉਹ ਕੂਕ ਉੱਠਿਆ, "ਬੰਦ ਕਰੋ ਅਮਰੀਕਾ ਦੇ ਸਿੱਟੇ ਨੂੰ, ਬੰਦ ਕਰੋ, ਮੈਂ ਲੁੱਟਿਆ ਗਿਆ ਜੇ ਓਏ ਲੋਕੋ।" ਕਿਸੇ ਨੇ ਉਸ ਦੀ ਗੱਲ ਨਾ ਸਮਝੀ। ਇੱਕ ਦੋ ਲਾਗਲਿਆਂ ਕਿਹਾ, "ਸ਼ੁਦਾਈ ਐ, ਸ਼ੁਦਾਈ।"